ਸਾਰੇ ਦੁਕਾਨਦਾਰ ਜਲਦ ਤੋਂ ਜਲਦ ਦੁਕਾਨਾਂ ਬੰਦ ਕਰ ਲੈਣ, ਬਾ ਹੁਕਮ ਡੀਸੀ ਸਾਹਿਬ। ਸਿਰਫ ਮੈਡੀਕਲ ਸਟੋਰ ਐਮਰਜੈਂਸੀ ਦੇ ਖੁੱਲੇ ਰਹਿਣਗੇ, ਬਾਕੀ ਸਾਰੇ ਜਲਦ ਤੋਂ ਜਲਦ ਬੰਦ ਕਰ ਲੈਣ।
ਜਲੰਧਰ ਦੇ ਨੇੜੇ ਪੈਂਦੇ ਸ਼ਹਿਰ ਭੁਲੱਥ ਨੂੰ ਦਿਨ ਦਿਹਾੜੇ ਹੀ ਬੰਦ ਕਰਵਾ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸਪੀਕਰ ਦੇ ਰਾਹੀਂ ਕਿ ਦੁਕਾਨਦਾਰ ਜਲਦ ਤੋਂ ਜਲਦ ਆਪਣੀਆਂ ਦੁਕਾਨਾਂ ਬੰਦ ਕਰਨ ਅਤੇ ਘਰਾਂ ਨੂੰ ਚਲੇ ਜਾਣ। ਪ੍ਰਸ਼ਾਸਨ ਵੱਲੋਂ ਅਨਾਉਂਸਮੈਂਟ ਕਰਦਿਆਂ ਹੋਇਆਂ ਇਹ ਵੀ ਦੱਸਿਆ ਗਿਆ ਕਿ ਸਿਰਫ ਮੈਡੀਕਲ ਸਟੋਰ ਅਤੇ ਹਸਪਤਾਲਾਂ ਨੂੰ ਖੁੱਲੇ ਰਹਿਣ ਦੀ ਇਜਾਜ਼ਤ ਹੈਗੀ ਹੈ, ਬਾਕੀ ਸਾਰੇ ਸ਼ਹਿਰ ਨੂੰ ਦਿਨ ਦਿਹਾੜੇ ਹੀ ਬੰਦ ਕਰਵਾ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਰਾਤ ਜਲੰਧਰ ਦੇ ਨੇੜੇ ਕਾਫੀ ਇਲਾਕਿਆਂ ਦੇ ਵਿੱਚ ਜਿਹੜੀ ਇਹ ਮਿਸਾਈਲ ਦੇ ਕੁਝ ਟੁਕੜੇ ਡਿੱਗੇ ਹਨ, ਜਿਸ ਦੇ ਚਲਦਿਆਂ ਭੁਲੱਥ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਔਰ ਕਿਹਾ ਗਿਆ, ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਦੇ ਅਨੁਸਾਰ ਭੁਲੱਥ ਪੁਲਿਸ ਵੱਲੋਂ ਕਸਬਾ ਭੁਲੱਥ ਦਾ ਬਾਜ਼ਾਰ ਬੰਦ ਕਰਵਾ ਦਿੱਤਾ ਗਿਆ। ਪੁਲਿਸ ਵੱਲੋਂ ਸਪੀਕਰ ਰਾਹੀਂ ਸੂਚਨਾ ਦਿੱਤੀ ਜਾ ਰਹੀ ਹੈ ਕਿ ਦੁਕਾਨਦਾਰ ਜਲਦ ਤੋਂ ਜਲਦ ਆਪਣੀਆਂ ਦੁਕਾਨਾਂ ਬੰਦ ਕਰਨ ਅਤੇ ਘਰਾਂ ਨੂੰ ਚਲੇ ਜਾਣ। ਦੁਕਾਨਦਾਰਾਂ ਨੇ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਤੇ ਉਹਨਾਂ ਨੇ ਦੁਕਾਨਾਂ ਬੰਦ ਕਰ ਦਿੱਤੀਆਂ। ਜ਼ਿਕਰਯੋਗ ਕਿ ਬੀਤੀ ਰਾਤ ਭੁਲੱਥ ਵਿੱਚ ਵੀ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ ਸੀ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਉਹ ਸੁਚੇਤ ਨੇ ਅਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦਾ ਪਾਲਨ ਕਰ ਰਹੇ ਨੇ ਤਾਂ ਜੋ ਉਹ ਭਾਰਤ ਸਰਕਾਰ ਅਤੇ ਭਾਰਤੀ ਆਰਮੀ ਅਤੇ ਭਾਰਤੀ ਪ੍ਰਸ਼ਾਸਨ ਦੀ ਮਦਦ ਕਰ ਸਕਣ। ਵੈਲ, ਸਾਰਿਆਂ ਨੂੰ ਇਹ ਵੀ ਬੇਨਤੀ ਕੀਤੀ ਜਾ ਰਹੀ ਹੈਗੀ ਹੈ ਕਿ ਵੱਧ ਤੋਂ ਵੱਧ ਘਰਾਂ ਦੇ ਅੰਦਰ ਰਹਿਣ, ਬਾਲਕਨੀਆਂ ਦੇ ਉੱਪਰ ਨਾ ਜਾ ਕੇ ਖੜੇ ਹੋਣ, ਉੱਚੀਆਂ ਬਿਲਡਿੰਗਾਂ ਦੇ ਵਿੱਚ ਨਾ ਜਾਣ ਅਤੇ ਨਾਲ ਹੀ ਨਾਲ ਸਿਨੇਮਾ ਜਿੱਥੇ ਬੰਦ ਕਰਵਾ ਦਿੱਤੇ ਗਏ ਨੇ, ਮਾਲਸ ਬੰਦ ਕਰਵਾ ਦਿੱਤੇ ਗਏ ਨੇ, ਉੱਥੇ ਹੀ ਹੁਣ ਭੁਲੱਥ ਦੇ ਰਾਸ਼ਨ ਦੀਆਂ ਦੁਕਾਨਾਂ ਵੀ ਬੰਦ ਕਰਵਾ ਦਿੱਤੀਆਂ ਗਈਆਂ ਨੇ, ਕਿਉਂਕਿ ਜਦੋਂ ਧਮਾਕੇ ਦੀ ਆਵਾਜ਼ ਸੁਣਦੀ ਹੈ ਤੇ ਲੋਕ ਆਪਣੀ ਜ਼ਰੂਰਤ ਦਾ ਸਮਾਨ ਲੈਣ ਲਈ ਘਰੋਂ ਬਾਹਰ ਨਿਕਲ ਜਾਂਦੇ ਨੇ, ਜਿਸ ਦੇ ਚਲਦਿਆਂ ਭੁਲੱਥ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਪੀਕਰਾਂ ਦੇ ਉੱਪਰ ਐਲਾਨ ਕੀਤਾ ਗਿਆ ਕਿ ਸਿਰਫ ਔਰ ਸਿਰਫ ਕੈਮਿਸਟ ਦੀਆਂ ਦੁਕਾਨਾਂ ਅਤੇ ਹਸਪਤਾਲ ਹੀ ਖੁੱਲੇ ਰਹਿ ਸਕਦੇ ਨੇ, ਬਾਕੀ ਇੱਕ ਇੱਕ ਦੁਕਾਨਦਾਰ ਨੂੰ ਆਪਣੀ ਦੁਕਾਨ ਬੰਦ ਕਰਨੀ ਪਏਗੀ ਔਰ ਦੁਕਾਨਦਾਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸਹਿਯੋਗ ਵੀ ਦਿੱਤਾ ਗਿਆ।
ਕਰ ਲਓ, ਕਰ ਲਓ ਬੰਦ। ਗੁਪਤਾ ਜੀ, ਕਰੋ ਬੰਦ। ਸਾਰੇ ਦੁਕਾਨਦਾਰ ਜਲਦ ਤੋਂ ਜਲਦ ਦੁਕਾਨਾਂ ਬੰਦ ਕਰ ਲੈਣ, ਬਾ ਹੁਕਮ ਡੀਸੀ ਸਾਹਿਬ। ਸਿਰਫ ਮੈਡੀਕਲ ਸਟੋਰ ਐਮਰਜੈਂਸੀ ਦੇ ਖੁੱਲੇ ਰਹਿਣਗੇ, ਬਾਕੀ ਸਾਰੇ ਜਲਦ ਤੋਂ ਜਲਦ ਬੰਦ ਕਰ ਲੈਣ। ਕਰ ਲਓ, ਕਰ ਲਓ ਬੰਦ। ਗੁਪਤਾ ਜੀ, ਕਰੋ ਬੰਦ। ਸਾਰੇ ਦੁਕਾਨਦਾਰ ਜਲਦ ਤੋਂ ਜਲਦ ਦੁਕਾਨਾਂ ਬੰਦ ਕਰ ਲੈਣ, ਬਾ ਹੁਕਮ ਡੀਸੀ ਸਾਹਿਬ। ਸਿਰਫ ਮੈਡੀਕਲ ਸਟੋਰ ਐਮਰਜੈਂਸੀ ਦੇ ਖੁੱਲੇ ਰਹਿਣਗੇ, ਬਾਕੀ ਸਾਰੇ ਜਲਦ ਤੋਂ ਜਲਦ ਬੰਦ ਕਰ ਲੈਣ। ਕਰ ਲਓ, ਕਰ ਲਓ ਬੰਦ। ਗੁਪਤਾ ਜੀ, ਕਰੋ ਬੰਦ। ਸਾਰੇ ਦੁਕਾਨਦਾਰ ਜਲਦ ਤੋਂ ਜਲਦ ਦੁਕਾਨਾਂ ਬੰਦ ਕਰ ਲੈਣ, ਬਾ ਹੁਕਮ ਡੀਸੀ ਸਾਹਿਬ। ਸਿਰਫ ਮੈਡੀਕਲ ਸਟੋਰ ਐਮਰਜੈਂਸੀ ਦੇ ਖੁੱਲੇ ਰਹਿਣਗੇ, ਬਾਕੀ ਸਾਰੇ ਜਲਦ ਤੋਂ ਜਲਦ ਬੰਦ ਕਰ ਲੈਣ।